ਕਰ ਫਟ ਕਰ ਲੈ, ਕਿਹੜੀ ਕਰ ਲੈਣੇ।
ਅੰਦਰ ਨਿਕਲ ਗਈ ਬੱਕਰੀ, ਵਾਪਸ ਕਰ ਜੀ, ਪੈਸੇ ਲੈ ਜਾਓ।
ਉਹਦੇ ਬਾਅਦ ਮੇਮਣੇ ਕਹੇ ਨੇ ਓਏ।
ਹਾਂਜੀ।
ਆਈ ਮਾਰ ਮੇਮਣੇ ਕਹੇ ਨੇ।
ਇਹਦੀ ਮਾਰੀ ਮੁੱਲ 18,000 ਰੁਪਏ ਜੀ ਅੱਜ। ਬਿਲਕੁਲ ਜਾਇਜ਼ ਆ ਤੇਰੇ ਵਾਸਤੇ ਮੁੱਲ। ਇਹਦੇ ਮਾਰਾ ਲਾਲ ਬੱਚੇ ਧੋਣੀ ਆਈ ਬੱਟ ਝੋਲਾ ਖੋਲ ਕੇ ਦੇਖ, ਪੱਟ ਦੀ ਜੱਟ ਹੀ ਦੇਖ, ਥੱਲੇ ਥਣ ਨਾ ਦੇਖੀ, ਚੱਡਾ ਦੇਖੀ ਲੈ ਜੱਟ ਹੀ ਦੇਖੀ ਪੱਟ ਦੀ, ਧੋਣੀ ਕੋਈ ਆ ਇਹ।
ਕੱਟ ਦੇ ਫੋਨ ਜਾ।
ਥੱਲੋਂ ਲੋਟਾ।
ਯਾਰ ਲੰਮੇ ਥਣ ਵਾਲੀਆਂ ਕਿਹੜੇ ਵੀ ਡਰਮ ਭਰਦੀਆਂ ਨੇ, ਗੁੱਜੇ ਚੱਡੇ ਵਾਲੀਆਂ ਦਿੰਦੀਆਂ ਨੇ ਦੁੱਧ ਤਾਂ।
ਬੰਦਲੇ ਵੀ ਮੈਂ ਵੀ ਦੁੱਧ ਕੱਢੀ ਜਾਂਦੀ ਰਹਿੰਦੀ ਹੈ।
ਹੁਣ ਆ ਗਾਈ ਜਗਰਾਵਾਂ।
ਲੈ ਮਾਰ ਦੋ ਨਿਗਾਹ ਜੀ।
ਮਾਰ ਲਈ, ਮਾਰ ਲਈ।
ਕੋਈ ਐ ਨਹੀਂ ਵੀ ਏਕੜ ਵੇਕੜ ਨਹੀਂ ਹੈਗਾ, ਮੈਂ ਤਾਂ ਅੱਗੇ ਜਾਣਾ ਹੁੰਦਾ ਯਾਰ, ਤੈਨੂੰ ਸਿੱਧੀ ਗੱਲ ਦੱਸਾਂ। ਮੈਂ ਤਾਂ ਘੱਟ ਏਕੜ ਲਾ ਕੇ ਜਾਂਦਾ ਹੈਗਾ।
42 ਕਿਲੋ ਦਾ 42 ਕਿਲੋ ਦਾ।
ਸਮਝ ਗਿਆ।
ਨਹੀਂ, ਕੋਈ ਗੱਲ ਨਹੀਂ, ਚੱਲ।
ਓਏ ਆ ਜਾ ਯਾਰ, ਕਿੱਧਰੋਂ ਭੱਗ ਗਿਆ?
ਉਹ ਫਿਰਦਾ ਉਰੇ ਆ।
ਓ ਵੀਰੇ।
ਇਹਦਾ ਆਪ ਹੀ ਕਰ ਦੇਣਾ।
ਆ ਵੇਖ ਯਾਰ ਬੱਕਰੀ ਰਾਤ ਮਾਰੀਏ।
ਇਹਦਾ ਇਹਨੂੰ ਪੁੱਛ, ਮੈਂ ਨਹੀਂ ਦੇਖ ਇਹਨੂੰ।
ਫੱਟੇ ਦੇ ਬਾਈ।
ਰਾਮੂ ਨਹੀਂ ਯਾਰ, ਨਿਕਲੂ ਘੱਟ ਜੇ ਕੋਈ ਬਾਈ।
ਹੈਂ?
ਰਾਮੂ।
ਯਾਰ ਹੁਣ ਫਰੀ ਤੋਂ ਮਿਲਦੀ ਨਹੀਂ ਹੈਗੀ ਯਾਰ ਇਹ।
ਰਾਮੂ।
ਅਰੇ ਉਹ ਮੁੱਲ ਵੀ ਨਹੀਂ ਕਰੇਗਾ।
ਰਾਮੂ ਆ ਠੀਕ ਕਰੀ ਮੈਂ ਕਿ
ਹਾਂ, ਮੁੱਲ ਕਰੇਗਾ ਨਾ ਪੈਸੇ ਵਾਲੇ ਹੋਊ।
ਰਹੀ ਆ ਬੱਕੀ ਦੇ ਪਹਿਲਾਂ ਪੁੱਛ ਕੇ।
ਫਿਰ ਤੂੰ ਜੇ ਹੁਣ ਤੂੰ ਇਹ ਤੂੰ ਦੱਸਦੀ ਬੇਬੀ ਦੱਸਦੀ, ਇਹ ਨਹੀਂ ਮਿਲਦੀ ਬਾਈ। ਜਮਾ ਲੈ, ਤੈਨੂੰ ਕਿਸੇ ਨੇ ਕਿਹਾ ਨਹੀਂ ਲੈ।
ਕਿੰਨੇ ਦੀ ਦਊਗਾ ਤਾਂ ਪਤਾ ਲੱਗੇ।
ਤੂੰ ਮੈਨੂੰ ਐਂ ਦੱਸ, ਬੱਕਰੀ ਤੈਨੇ ਘਰੇ ਰੱਖਣੀ ਆ ਕਿ ਬੱਕਰੀ ਨਾਲ ਲੈਣੀ ਆ?
ਘਰੇ।
ਆ ਘਰੋਂ ਬੱਕਰੀ ਆਈ ਆ, ਸੂਣ ਨੂੰ ਤਿਆਰ ਖੜੀ ਹੈਗੀ, ਜੇ ਲੈ ਆਣੀ ਆ।
ਉਹ ਜਿਹੜਾ ਗਰੀਬ ਆ ਬੰਦਾ ਯਾਰ ਇਹ।
ਬਸ ਮੈਂ ਤੈਨੂੰ ਸਹੀ ਗੱਲ, ਮੈਂ ਅਸੀਂ ਕਿਉਂ ਦੇਣੀ ਹੈਗੀ? ਆਪਣੀਆਂ ਬੱਕਰੀਆਂ ਨਾਲ ਨਹੀਂ ਇਹ ਜਾਂਦੀ ਗੀ। ਤੈਨੂੰ ਪਤਾ ਘਰ ਬਣੇ ਪਸ਼ੂ ਯਾਰ, ਸਾਡੀਆਂ ਬੱਕਰੀਆਂ ਨਾਲ ਨਹੀਂ ਤੁਰਦਾ ਹੁੰਦਾ। ਇਹ ਬੱਕਰੀ ਦੇਖ ਲੈ, ਥੋੜੀ ਜਾਨ ਚ ਵੇਚ ਅਗਲੇ ਸੀ।
ਇਹ ਨਹੀਂ ਯਾਰ ਰਾਮੂ, ਇਹ ਨਹੀਂ ਰਾਮੂ, ਇਹ ਨਹੀਂ।
ਫਿਰ ਹਾਂ, ਮੈਂ ਤੈਨੂੰ ਪਹਿਲਾਂ
ਓਏ ਯਾਰ, ਆਹ ਬੱਕਰੀ ਸ਼ੌਕੀਨ ਆ, ਦੇ ਦੇ ਯਾਰ ਇਹਨੂੰ ਯਾਰ।
ਆਂਦਲਾ ਐਵੇਂ ਕਰੇ ਜਵਾਕ ਇਹਦਾ ਲਾਂਬਾ ਦੇਣਗੇ। ਇਹ ਨਹੀਂ, ਕਾਲੀ ਪੱਠ ਦੇ।
ਫਿਰ ਲੈ ਜਾ।
ਕਾਲੀ ਪਾਸੇ ਦੇ।
ਕਾਲੀ ਦੇਖ ਲੈ, ਦੋ ਪੱਠਾਂ ਨੇ ਇਹਦੇ ਨਾਲ।
ਲਾਲ ਤੇ ਵੇਚੀ ਹੈ, ਲਾਲ ਤਾਂ ਲੈਣੀ ਨਹੀਂ ਕਹਿੰਦਾ।
ਆਹਾ
ਹਾਂ
ਦੋ ਪੱਠਾਂ ਨੇ ਇਹਦੇ ਨਾਲ ਜੀ।
ਆ ਲੈਣੀ ਐ।
ਹਾਂ ਜੀ,
ਹਾਂ ਹਾਂ ਹਾਂ।
ਇਹਦਾ ਦੋ ਮੇਮਣੇ ਨੇ।
ਦੋ ਪੱਠਾਂ ਨੇ ਇਹਦੇ ਨਾਲ।
ਆ ਲੈ ਲੈ ਫਿਰ।
ਦੱਸੋ ਇਹਦਾ ਮੁੱਲ ਯਾਰ।
ਗੜਬੇ ਵਰਗੀ ਹੈਗੀ ਮਾਰ।
ਦੇਖ ਇਹ ਲੈ ਲਈਏ।
ਥੱਲੋਂ ਵੀ ਠੀਕ ਆ।
ਲਓ ਜੀ, ਧੋਣੀ ਹੈ ਜੀ, ਇਹ ਦੋ ਪੱਠਾਂ ਨੇ ਜੀ।
ਠੀਕ ਆ।
ਕੋਈ ਨੀ, ਪੈਸਾ ਪੂਰਾ ਕਰਨਾ ਜੇ ਬਾਹਰ ਘਾਟਾ।
ਕੋਈ ਨੀ, ਕੋਈ ਨੀ, ਕਰ ਲਾਂਗੇ।
ਪੈਸੇ ਹੋ ਜਾਣਗੇ, ਕੋਈ ਨੀ। ਦੂਜੀ
ਕੋਈ ਨਹੀਂ ਪੈਦਾ, ਕੋਈ ਗੱਲ ਨੀ, ਮੇਰੀ ਜ਼ਿੰਮੇਵਾਰੀ ਹੈ।
ਆਹੋ, ਦੂਜੀ ਮੰਡੀ ਤੇ ਦੇ ਦੇ ਯਾਰ, ਮਾਨ ਘਟਣ ਵਧਣਗੇ।
ਕੋਈ ਨੀ, ਦੇ ਦਾਂਗੇ, ਦੇ ਦਾਂਗੇ।
ਚੱਲ।
ਕਿੰਨੇ ਪੈਸੇ ਮੰਗਦਾ ਜੀ? ਜਾਇਜ਼ ਦੱਸੀ ਓਏ।
ਇਹਦਾ 26,000 ਰੁਪਏ ਜੀ।
ਚਲ ਕੋਈ ਨੀ, ਫੇਰ ਕੀ ਹੋ ਗਿਆ ਯਾਰ, ਉਹਦਾ ਧੰਨ ਹੈਗਾ।
ਪੱਠਾਂ ਦੇਖ ਲੈ ਮਗਰ ਲੈ।
ਹਾਂ ਵੀ ਤੁਸੀਂ ਕਿੰਨੇ ਲਾਉਂਦੇ ਹੋ?
ਪੱਠਾ ਦਿਖਾਈ ਕਿਹੜੀਆਂ ਹੈ?
ਇਹਨੂੰ ਪੁੱਛਿਆ ਖੜਾ ਮੈਂ ਤਾਂ ਕਹਿਣਾ।
ਸਹੀ ਕੱਢ ਕੇ ਫੜਾ ਮੈਨੂੰ ਯਾਰ।
ਸਾਈ ਤਾਂ ਬਣਾ ਮੈਂ ਬੜੇ ਜਵਾਕੇ ਦਾ ਕਰਦਾ ਕੰਮ ਪੈਸੇ ਵੀ ਦੇ ਦੇ
ਭੈਣ ਦੀ ਫੁੱਦੀ ਫਿਰ ਗੇੜੇ ਮਰਵਾਈ ਜਾਂਦਾ ਯਾਰ।
ਲਓ ਜੀ, ਆਹ ਪੱਠਾਂ ਨੇ ਜਿਹਦੇ ਮਗਰ
ਪੱਠਾਂ ਵੀ ਪਲੀਆਂ ਯਾਰ।
ਆ ਦੇਖ,
ਕਰ ਲੈ ਤੂੰ, ਐ ਕਰ ਲੈ। ਉਰੇ ਆ ਮਿੱਠੂ,
ਲਓ ਜੀ, ਆਹ ਪੱਠਾਂ ਨੇ ਜੀ।
ਹੋਰ ਪੱਠਾ ਹੀ ਪੱਠਾ।
ਪੂਰੀ ਦੱਸ ਦੇ ਮੈਨੂੰ।
ਉਰੇ ਮਰ ਜਾ।
ਇਹ ਨੇ ਹੱਬੀ ਮੰਗਿਆ।
ਦੇਖਦੀਆਂ ਜਬ ਉਹ ਆ ਗਈਆਂ ਦੂਰ ਕਰਨੀਆਂ ਕਾਲੀਆਂ।
ਪੱਲਿਓਂ ਲਟਾਣ ਨਹੀਂ ਆਇਆ ਮੈਂ।
ਹਾਂ,
ਜੇ ਇਹਨੂੰ ਨਾ ਕੋਈ ਦੋ ਪੈਸੇ ਬਚੇ ਫਿਰ
ਮਗਰ 11,000 ਦੀਆਂ ਪੱਠਾਂ ਵੇਚ ਦੂੰ ਜੀ, ਮੈਂ ਛੜੀਆਂ ਵੇਚਾਂ ਅੱਡ।
ਹੈਗੀਆਂ ਹੈਗੀਆਂ ਇੰਨੇ ਦੀਆਂ।
11 ਦੇ ਨਹੀਂ, 12 ਨਹੀਂ ਵੇਚਦਾ।
ਹਾਂ,
ਤੇ ਪੱਠ ਫੇਰ 16 17,000 ਦੀ ਉਹ ਵੇਚ ਦੂੰਗਾ ਮੈਂ।
ਵਿਕ ਜੂ, ਵਿਕ ਜੂ, ਵਿਕ ਜੂ।
ਛੜੀ ਵੀ ਵੇਚ ਦੂੰ ਜਿੰਨੀ ਸੁਨੱਖੀ ਹੈਗੀ।
ਮੇਮਣੇ ਵਧੀਆ ਨੇ ਮਗਰ।
ਫੇਰ ਪਲੀਆਂ ਹੋਏ ਬੱਚੇ ਨੇਗੇ ਬਾਈ।
ਪੱਠਾ ਹੈ, ਮੇਮਣੀ ਵੀ ਨਹੀਂ ਹੈ, ਪੱਠਾ ਦਾ ਪਤਾ ਹੈ।
ਤੇ ਰੱਖਣੀਆਂ ਹੁਣ ਕਿਸੇ ਨੇ।
ਸਾਨੂੰ ਵਪਾਰ ਨਾ ਕਰਿਆ ਕਰੋ ਬਈ।
ਤੋਂ ਬੜਾਓ ਐ ਭਾਈ ਤੁਸੀਂ ਤਾਂ ਮੈਂ ਆਪ ਜੇਬ ਚੋਂ ਕੱਢ ਲਾਂ, ਆਹ ਲੈ ਕੇ ਭੱਜੇ।
ਉਹ ਐ ਲੈ।
ਅਸੀਂ ਦੁਬਾਰੇ ਨਹੀਂ ਕਰਦੇ।
ਨਾਲੇ ਰਾਮੂ ਲੈ ਕੇ ਭਾਜੂ।
ਹਾਂ, ਤੁਸੀਂ ਕਿੰਨੇ ਕਹਿੰਦੇ ਹੋ ਹੁਣ ਮੈਨੂੰ ਦੱਸ ਦੇ। ਇੱਧਰ ਆਇਆ ਤਾਂ ਐਂ ਦੀ ਆਇਆ
ਆ ਜਾ ਇੱਧਰ ਆ ਜਾ।
ਆਹ ਫਿਰ ਮੈਨੂੰ ਮਗਰੋਂ
ਓਏ ਆਪਾਂ ਕਰਦੇ ਹਾਂ ਹੁਣ, ਆਪਾਂ ਨੂੰ ਵੀ ਪਤਾ ਹੈ, ਆਪਾਂ ਨੂੰ ਬੱਕਰੀ ਵੀ ਹੈ ਹੋਈ ਹੈ।
ਇਹ ਕੰਮ ਕਰਦਾ ਬਸ ਫਿਰ ਉਹੀ ਤਾਂ ਗੱਲ ਹੈ।
ਮੈਂ ਤੈਨੂੰ ਕੰਨ ਦੱਸਿਆ ਕੋਈ ਇੱਥੇ ਮੈਂ ਨੰਗੀ ਬੱਕਰੀ ਕਰਦੀ ਏ।
ਐਡਾ ਕਮਲਾ ਤਾਂ ਹੈ ਨਹੀਂ ਕਿ ਮੈਂ ਇੰਨੇ ਦੇ ਫਰਕ ਨਾਲ ਬੱਕਰੀ ਮੰਗੂਗਾ ਮੁੱਲ।
ਹਾਂ, ਐਡਾ ਕੰਮ ਨਹੀਂ ਹੈਗਾ ਬਈ ਇਹ, ਐਡਾ ਐਡਾ ਕੰਮ ਨਹੀਂ ਹੈਗਾ।
ਸਵੇਰੇ ਐਡੇ ਐਡੇ ਬੱਚਿਆਂ ਵਾਲੀ ਲਈ ਆ, ਐਡੇ ਐਡੇ ਬੱਚਿਆਂ ਵਾਲੀ।
ਹਾਂ,
ਇੱਕ ਵਾਰ ਸੁਣ, ਹੁਣ ਤੂੰ ਸੁਣ, ਉਹ ਤਾਂ ਨਹੀਂ ਹੈਗਾ ਕਮਲਾ ਸਿਆਣਾ, 2 ਮਹੀਨਿਆਂ ਬਾਅਦ ਆਇਆ।
ਅੱਛਾ, ਹਾਂ,
ਠੀਕ ਹੈ, ਹੁਣ ਤਾਂ ਤੂੰ ਨਹੀਂ ਜਾਣਾ ਲੱਗਦਾ।
ਅੱਛਾ ਅੱਛਾ।
ਚੀਜ਼ਾਂ ਦਾ ਦੇਖ ਕੀ ਹੈ,
ਹਾਂ, ਇੱਕ ਨੂੰ ਮਾਰ ਦਈਏ, ਇੱਕ ਨੂੰ ਮਾਰ ਦਈਏ, ਇੱਕ ਨੂੰ ਜਿਉਂਦਾ ਰੱਖ ਦਈਏ।
ਤੂੰ ਚੀਜ਼ਾਂ ਦਾ ਦੇਖ ਕੀ, ਕਿਹਨੂੰ ਕਿਵੇਂ
ਇਹਨੂੰ ਕਹਿੰਦਾ ਮੈਂ,
ਕਿਹਨੂੰ ਮਾਰਦਾ ਤੂੰ, ਕਿਹਨੂੰ ਜਾਂਦਾ ਰੱਖਣਾ ਤੂੰ
ਇਹਨੂੰ ਮਾਰ ਦਈਏ ਵਿਚਾਰੇ ਨੂੰ।
ਬੱਕਰੀ ਨੋਟ ਖਾ ਕੇ 500 ਦਾ।
ਮੁੱਲ ਕਿਉਂ ਲਾਉਣ ਗਿਆ?
ਹੈਂ,
ਉਹ ਦੱਸਿਆ ਇਹਨੇ ਵੀ ਹਾਂ ਵੀ ਇੰਨੇ ਦੀ ਕਹਿੰਦਾਗਾ, ਕੰਨ
ਅੱਛਾ ਅੱਛਾ ਅੱਛਾ
ਇਹ ਕੰਨ ਮੈਂ ਇਹਦੇ ਕੰਨ ਨੂੰ ਫੂਕ ਲਾਤਾ, ਪਰ ਬਾਕੀ ਨੰਗੀ ਨਹੀਂ ਕਰੀ।
ਜਿਹਨੇ ਵੀ ਦੱਸਿਆ ਵੀ ਇੰਨੇ ਕਹਿੰਦਾਗਾ।
ਅੱਛਾ,
ਇਹਨੇ ਮੈਨੂੰ ਕੰਨ 'ਚ ਦੱਸਦਾ ਵੀ ਇੰਨੇ ਦੀ ਕਹਿੰਦਾ ਬੰਦਾ ਬੱਕਰੀ।
ਠੀਕ ਹੈ।
ਜੇ ਮੈਂ ਸਿੱਧਾ ਪੜਾਕਾ ਮਾਰਾਂ, 20 ਗਾਹ ਖੜੇ ਨੇ ਅਲੱਗ
ਨਹੀਂ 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 ਨਹੀਂ, ਉਵੇਂ ਨਹੀਂ ਕਰਦਾ। ਬਸ ਗੱਲ ਸੁਣ, ਉਹ ਤੈਨੂੰ ਨਾ ਕਰਦਾ, ਪਰ ਤੈਨੂੰ ਤਾਂ ਪਤਾ ਨਾ ਵੀ ਕਿੰਨੇ ਦਾ ਮਾਲ ਹੈ।
ਜਦੋਂ ਚੱਲਦੇ ਨਹੀਂ
ਯਾਰ ਧੱਕੇ ਨਾਲ ਥੋੜਾ ਦੇਣੀ ਹੈਗੀ।
ਉਹ ਇਹਨਾਂ ਦੀ ਮਰਜ਼ੀ ਹੈ।
ਨਾ ਕਿਹੜੇ ਨੇ?
ਇਹਦਾ ਨਿੰਮੇ ਨਾਲ ਪਿਆਰ ਹੈ, ਕਦਾ ਆ ਜਾਂਦੇ ਆ ਮੰਡੀ ਦੇ, ਹੈ ਕਿ ਨਹੀਂ ਵੀ ਨਿੰਮੇ?
ਨਗਦਾ ਰਾਮੂ ਲੈ ਬੱਕਰੀ ਕੱਢ ਕੇ ਬਾਈ ਨੂੰ ਨਹੀਂ ਮੈਨੂੰ
ਨਾ ਕਿਹੜੇ ਨੇ? ਜਾਂ ਇਹਨਾਂ ਦੇ
ਯਾਰ ਕੀ ਆ ਯਾਰ।
ਯਾਰ ਨਿੰਮੇ ਆਹ ਤਾਂ ਦੋ ਪੱਠਾਂ ਨੇ ਵੀਰੇ, ਨਾਲ ਆਹ ਪੱਠਾਂ ਨੇ, ਆਹ ਪੱਠਾਂ ਨੇ ਨਾ, ਠੀਕ ਆ।
ਦੋ ਪੱਠਾਂ ਐਡੀਆਂ ਆਹ ਦੇਖੋ, ਆਹ ਦੋ ਪੱਠਾਂ
ਇੱਕ ਆਹ ਇੱਧਰ ਗਈ, ਇਹ ਆਹ ਪੱਠਾ ਆ ਬਾਈ ਵੀਰੇ,
ਕਿੰਨੇ ਮੰਗੇ ਤੈਂ?
ਆਹ ਨਵੀਂ ਆ,
ਆਹ ਪੱਠਾ ਵੀਰੇ ਦਾ ਭਲੂਣ ਦਾ, ਦੋ ਪੱਠਾਂ ਦੇ ਨਾਲ ਭਲੂਣ ਆ ਜੀ।
ਹੁਣ ਪੱਠਾ ਨਵੀਂ
ਉਹ ਵੀਰੇ ਲੈ ਨਾ ਲੈ ਨਾ,
ਹੈ ਯਾਰ, ਹੁਣ ਅਗਲਾ ਚੱਲੂਗੇ ਫੇਰ ਹੈ, ਮੈਂ ਤਾਂ ਤਾਂ ਹੀ
ਆਹ ਪੱਠਾ ਨਿੰਮੇ ਇੱਧਰ ਦੇਖ ਬਈ, ਲੈ ਦੇਖ ਲੈ, ਆਹ ਪੱਠਾ ਨੇ
ਕਿੱਧਰ ਭੱਗ ਗਿਆ ਉਹ? ਉਹ ਕਿੱਧਰ ਭੱਗ ਗਿਆ ਉਹ?
ਉਹ ਕਿੰਨੇ ਦੀ ਯਾਰ, ਤੂੰ ਐ ਦੇਖ, ਤੂੰ
ਭਲੂਣ ਪੱਠ ਹੈਗੀ ਮਹਾਰਾਜ, ਲੈ
ਸੋਹਣੀ ਬੱਕਰੀ ਹੈ ਪੂਰੀ ਵਧੀਆ।
ਦੱਸ
ਰਾਮੂ, ਤੂੰ ਐ ਦੱਸ ਵੀ ਮੈਂ ਤੂੰ ਘੱਟ ਨਹੀਂ ਦੇਣੀ।
ਯਾਰ ਮੈਂ ਤਾਂ ਹੁਣ ਦੱਸਤਾ, ਮੈਂ ਤਾਂ ਵੀ
ਨਹੀਂ, ਹੁਣ ਤੈਨੂੰ ਕੁਝ ਕਹਿਣਾ ਪਊਗਾ।
ਉਹ ਲੈ ਨਾ,
ਮੁੱਲ ਕਦੇ ਗੱਲਬਾਤ ਕਰੀਏ ਨਹੀਂ ਮੁੱਲ ਵਾਲੀ।
ਕਿੰਨੇ ਦੀ ਆ, ਪਤਾ ਲੱਗੇ ਨਾ, ਦੱਸ ਦੇ।
ਪਰ ਨਵੇੜ ਦੇ ਵੀ ਤੂੰ ਘੱਟ ਨਹੀਂ ਦੇਣੀ।
ਪਹਿਲਾਂ ਮੁੱਲ ਤੁਸੀਂ ਤਾਂ ਲਾਓ ਨਾ ਜੀ ਕੋਈ ਗੱਲ, ਐ ਤਾਂ 10,000 ਲਾਈ ਜਾਓ।
ਮੇਰੇ ਕੰਮ ਦੱਸ ਦੇ ਯਾਰ
ਤੁਸੀਂ ਦੇਵੇ ਚਾਹੇ
ਹਾਂ, ਦੇਖ ਲੈ।
ਉਹ ਹੁਣ ਐਡੀ ਦੂਰੋਂ ਵੇਚਣ ਆਇਆ ਤਾਂ ਪੈਸਾ ਖਾਤਰ ਆਇਆ।
ਉਹ ਯਾਰ ਕਾਹਨੂੰ ਯਾਰ, ਫਿਰ ਉਹੀ ਗੱਲ ਹੈ ਨਾ, ਅਗਲੇ ਦੀ ਜੇ ਪੁੱਗੂ ਫੇਰ ਹੀ ਹੈ।
ਤੂੰ ਹੀ ਨਹੀਂ ਪੁੱਗਣ ਦਿੰਦਾ ਵਿੱਚ।
ਹਾਂ, ਉਹ ਗੱਲ ਵੱਖਰੀ।
ਲੈ ਕੋ ਮੈਂ ਲੈਣੀ ਹੈ, ਮੈਂ ਤਾਂ ਲੈਂਦਾ ਨਹੀਂ।
ਨਹੀਂ, ਮਾਲ ਮੁੱਲ ਲਾ ਯਾਰ, ਤੂੰ ਪੱਠਾ ਕਰੀ ਦੇਖ ਦੋਨਾਂ ਕੰਨੀ।
ਬਸ
ਉਹ ਯਾਰ ਉਹਨੂੰ ਕਹਿਤਾ ਯਾਰ, ਹੋਰ ਹੁਣ ਮਾਰ।
ਦੇਖੋ ਬਾਈ ਸੌਦਾ ਹੋ ਰਿਹਾ ਰਾਮੂ ਦੀ ਬੱਕਰੀ ਦਾ, ਬੱਕਰੀ ਬਹੁਤ ਚੰਗੀ ਹੈ।
ਆ ਕੀ ਕਰਕੇ
ਉਹ ਲੈ ਹੋ ਰਿਹਾ ਓਏ।
ਵੀਰੇ, ਜਿੱਥੇ ਤੂੰ ਝਾਕਾ ਕਰਨਾ ਵੀਰੇ, ਉਹਨੂੰ ਬੱਕਰੀ ਨਹੀਂ ਮਿਲਣੀ ਤੈਨੂੰ। ਉਹੀ ਜੀ ਵੀ ਦੇ ਦਿੰਦੇ ਗੱਲ ਕਰਦੇ ਨੂੰ, ਇਹ ਨਾ ਵਹਿਮ ਸਮਝੀ।
ਹਾਂ ਹਾਂ, ਇਹ ਸਮਝ ਗਿਆ ਗੱਲ ਆ।
ਚੱਲ ਕੋਈ ਗੱਲ,
ਤੇਰੇ ਮੈਂ ਦਿਲ ਦੇ ਹੀ ਪੜ ਗਿਆ, ਤੈਨੂੰ ਉਹੀ ਜੀ ਵੀ ਦੇ ਦਿੰਦੇ, ਉਹਨੇ ਕੋ ਪੈਸਾ ਨਹੀਂ ਵੀ ਦੇ ਦਿੰਦੇ ਹੈਗੇ।
ਚੱਲ ਕੋਈ ਨੀ ਰਾਮ, ਕੋਈ ਵੀਰੇ ਤੇਰਾ ਆਪਾਂ ਕਿਹੜਾ ਗੁੱਸਾ ਕਰਦੇ ਆ।
ਗੁੱਸਾ ਕਰ ਕੀ ਕਰੇਗਾ ਕੀ?
ਹਾਂ,
ਤੂੰ ਸਿੱਧਾ ਦੱਸ ਵੀ ਜੇ ਤਾਂ ਤੈਨੇ ਆਪ ਲੈਣੀ ਆ ਰੋਟੀ ਵਾਸਤੇ, ਫਿਰ ਤੈਨੂੰ ਉਹੀ ਜੀ ਦਿੰਦੇ ਆ, ਹੈ ਕਿ ਨਹੀਂ ਜੀ?
ਮੈਂ ਨਹੀਂ ਲੈਣੀ, ਮੈਂ ਨਹੀਂ ਲੈਣੀ, ਮੈਂ ਨਹੀਂ ਲੈਣੀ,
ਕੀ ਫਾਇਦਾ ਫਿਰ ਐਵੇਂ?
ਤੈਂ ਆਪ ਲੈਣੀ ਆ, ਤੂੰ ਲੈ ਇੰਨੇ ਦੀ ਫੇਰ।
ਉਹ ਮੈਂ ਲੈਣੀ ਨਹੀਂ।
ਉਹ ਇਹਨੇ ਦੂਜੇ ਨੂੰ ਦਬਾਉਂਦਾ, ਪੈਸੇ ਇਹਦੇ ਆਪਦੇ ਬਣਾਉਂਦੇ।
ਉਹਨੇ ਬੱਕਰੀ ਵੇਚੀ ਆ, ਉਹ ਕਹਿੰਦਾ ਮੇਰੇ ਪੈਸੇ ਨਾ ਖਰਾਬ ਆ। ਮੁੰਡਾ ਕਹਿੰਦਾ ਬਈ ਮੈਂ ਉਹਨੂੰ ਨਾ ਪਾਤਾ ਮੈਂ ਤਾਂ।
ਯਾਰ ਮੇਰੀ ਗੱਲ ਸੁਣ ਲਾ, ਇੱਧਰ ਗੱਲ ਸੁਣ। ਤਿੰਨ ਖੜੀਆਂ ਨੇ ਲਾਈਨ 'ਚ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ, ਜਿਹੜੀ ਮਰਜ਼ੀ ਲੈ ਜਾ 18,000 ਦੀ ਫੜ ਕੇ।
ਤੂੰ ਯਾਰ ਆ ਦੇ ਜੇ ਤੈਨੂੰ ਕਹਿਤਾ ਉਹਨੂੰ।
ਠੀਕ ਹੈ ਨਾ ਜੀ?
ਇਹਦੇ ਡਿੱਗਦਾ, ਇਹਨੂੰ ਫੁੱਕੀ ਜਾਂਦਾ।
ਉਹ ਵਿੱਚ ਬੋਲੀ ਜਾਂਦਾ ਤੇ
ਉਹ ਉਹਨੇ ਕਿਹੜਾ ਕਿਹਾ ਵੀ ਕੀ?
ਉਹਨੇ ਕੋਈ ਨਾਮ ਤਾਂ ਨਹੀਂ ਲਿਆ।
ਕਿਹਾ ਤਾਂ ਹੈਗਾ ਵੀ 500 ਨੋਟ।
ਉਹ ਤਾਂ ਇਹ ਦੱਸੂਗਾ, ਇਹ ਦੱਸ ਰਿਹਾ ਵੀ ਉਹਨੇ ਐ ਕਿਹਾ।
500 ਨੋਟ ਡਿੱਗਦਾ।
ਮਹਾਰਾਜ ਖਰੀਦ ਵੀ
ਲੈ ਇਹਦਾ ਮੰਨਦਾ ਨਹੀਂ, ਹੁਣ ਮੈਂ ਕਰਾਂ ਕੀ?
ਯਾਰ ਮੰਨਣ ਵਾਲੀ ਗੱਲ ਹੀ ਨਹੀਂ। 12,000 ਦੀਆਂ ਪੱਠਾਂ ਨੇ, 7000 ਦੀ ਬੱਕਰੀ ਕੌਣ ਦੇ ਦੂ?
ਉਹ ਮੇਰਾ ਭਾਂ ਦਾ ਉਹ ਵੀ ਚੱਕ ਲਿਆ।
ਉਹੀ ਚੱਕ ਲਿਆ ਕਿਤੋਂ ਸਸਤੀ ਮਿਲਦੀ ਹੋਣੀ।
ਮੈਂ ਦੇਖੀ
ਇਹਦਾ ਮਾੜਾ ਜਿਹਾ ਉਹਦੇ
ਉਹੀ ਲਿਆ।
ਪਤਾ ਹੈ, ਤੂੰ ਦੱਸਿਆ ਦੇਖੀ।
ਸਾਡੇ ਕੋਲ ਉਹਦੇ ਨਾਲ
ਭੈਣ ਵਾਲਾ ਐਡਾ
ਆਈਡੀ ਨੇ ਕੀ ਬਾਹਲਾ।
ਤੂੰ ਵੀ ਜਾਣਾ ਨਹੀਂ ਵੀਰੇ, ਇੱਥੇ ਖੜ ਜਾ ਨਾ, ਤੂੰ ਇੱਥੇ ਖੜ ਜਾ।
ਨਾ ਪੈਸੇ ਖੋਲੀ ਉਹਦੇ ਨਾਲ ਖਰਾਬ ਆਇਆ ਓਏ।
ਬਈ ਛੜੀ ਕਿਉਂ ਨਹੀਂ ਹੈਗੀ ਉਹ 15,000 ਦੀ ਵੀ? ਬੱਚੇ ਲਾ ਕੇ 15,000 ਦੀ ਪੱਠ ਵੇਚ ਦੂੰਗਾ ਬਈ, ਬੱਚੇ ਲਾ ਕੇ ਵੀ।
ਇਹ ਤਾਂ ਵੀ ਵਿਕੀ ਵੀ ਬੱਚੀ ਵੀ ਤੁਹਾਨੂੰ।
ਠੀਕ ਹੈ ਨਾ? ਇਹ ਜਿੰਨੇ ਤੇਰੇ ਤੋਂ ਮੰਗੇ ਇੰਨੀ ਵਿਕੀ ਖੜੀ ਹੈ ਆਪਣੀ।
ਇਹਦਾ ਮੈਂ ਤੈਨੂੰ ਫੜਾਉਂਗਾ, ਇਹ ਮੈਂ ਲੈ ਕੇ ਨਹੀਂ ਭੱਜਦਾ ਹੈਗਾ।
ਕੀ ਪਤਾ ਇੱਧਰੋਂ ਲੈ ਕੇ
ਲੱਗੂ ਪਤਾ ਤੇਰਾ।
ਉਹ ਨਹੀਂ।
ਉਹ ਮਿੱਠੂ।
ਬੱਕਰੀ ਵਾਹ ਫੜ ਯਾਰ।
20 ਦੀ ਵੀ ਨਹੀਂ ਦਿੰਦਾ ਮੈਂ
ਲੈ ਇਹਦਾ ਬੈਲੀ ਮੇਰਾ ਉਹ ਕਰੀ ਜਾਂਦਾ ਲੈ।
ਜੇ 20 ਦੇ ਦਿੰਦਾ ਜੇ 20 ਦੇ ਦਿੰਦਾ ਬਸ ਫਿਰ ਠੀਕ ਹੈ, ਜੇ 20 ਦੇ ਦਿੰਦਾ ਤਾਂ ਠੀਕ ਆ।
ਤੁਹਾਡੀ ਆਵਾ ਮੈਂ ਸੁਣੀ ਖੜਿਆ। ਨਹੀਂ ਦੇਣੀ ਮਹਾਰਾਜ, ਵੇਚ ਲਾਂਗੇ, ਸਾਨੂੰ ਕਾਹਦੀ ਕਾਹਲੀ।
ਚੱਲ ਕੋਈ ਨਹੀਂ, ਵਿਕਦਾ ਜਾਣੀ ਹੈ ਯਾਰ ਇਹ
ਬਣਾਉਂਦਾ ਨਹੀਂ ਰਹਿੰਦਾ ਮਾਲ।
20,000 ਰੁਪਏ ਲਾਤਾ।
ਪਹਿਲੀ ਗੱਲ ਤਾਂ ਮੰਡੀ ਦੇ ਵਿੱਚ ਚੱਲਦੀਆਂ ਨੇ ਵੀਡੀਓ, ਦੋ ਬੱਚਿਆਂ ਦੀ ਬੱਕਰੀ ਨਹੀਂ ਛੇਤੀ ਆਂਦੀ। ਜੇ ਕੋਈ ਆਂਦੀ, ਅਗਲਾ ਮਗਰੋਂ ਬੱਚਾ ਲਾ ਲੈਂਦਾ ਗਾ। ਮੇਰੀ ਜਿਹੜੀ ਮਰਜ਼ੀ ਵੀਡੀਓ 'ਚ ਦੇਖ ਲਈ, ਜਿਹੜੀ ਬੱਕਰੀ ਮਗਰ ਦੋ ਨੇ, ਦੋ ਹੀ ਦਊਂਗਾ।
ਸਹੀ ਗੱਲ ਆ।
ਇਹਦੇ ਮਗਰ ਦੋ ਪੱਠਾਂ ਨੇ ਗਿਆ, ਇਹਦੇ ਮਗਰ ਮੈਂ ਇੱਕ ਵੇਚ ਵੀ ਸਕਦਾ ਗਾ। ਦੋ ਦਊਂਗਾ ਨਾਲ। ਆਹ ਲਈ ਆ ਹੁਣ ਪੱਠੇ ਤੇ ਮਗਰ ਜੋੜੀ ਬੱਚਿਆਂ ਦੀ ਹੈ, ਇੱਕ ਕਿਵੇਂ ਦਊਂਗਾ ਬਾਈ?
ਜੋੜੀ ਆ।
ਦੋ ਨਾਲ ਮੇਰੀ ਬੱਕਰੀ ਨਾ ਵੱਧ ਵਿਕੂਗੀ।
ਯਾਰ ਵਿੱਚ ਕਹਿ ਦਿੰਦੇ ਨੇ ਇੱਕ ਵੇਚ ਦੋ।
ਫੇਰ ਮੇਰੇ ਕੋਲੇ ਵੀਰੇ ਚਾਹੇ 7 ਕਿਲੋ ਦਾ ਬੱਚਾ ਹੋਇਆ ਹੋਵੇ, ਮੈਂ ਦੋ ਹੀ ਬੱਚੇ ਦੇਣੇ ਨੇ ਨਾਲ, ਦੋ ਪੱਠਾਂ ਨੇ, ਦੋ ਹੀ ਦਊਂਗਾ ਨਾਲ।
ਅਗਲਾ ਦਾ ਪੰਜ ਛੇ ਦੀ ਉਹ ਵੇਚ।
ਸਹੀ ਹੈ ਗੱਲ।
ਸਹੀ ਆ ਫਿਰ ਸਾਫ।
ਠੀਕ ਹੈ ਨਾ? ਇਹ ਨਹੀਂ ਹੋਊਗਾ ਵੀ ਇੱਕ ਬੱਚਾ, ਜਿਹੜੀ ਮਗਰ ਦੋ ਨੇ ਦੋ ਹੀ ਦਊਂਗਾ, ਇੱਕ ਇੱਕ ਦਊਂਗਾ। ਤੇ ਲਾਣ ਨੂੰ ਮੇਰੇ ਮਗਰ ਬੱਚਾ ਲਾ ਕੇ ਜਿਵੇਂ ਮਰਜ਼ੀ ਵੇਚ ਦਊਂ।
ਚੱਲ।
ਇਹੀ ਲੈ ਜਾਂਦੇ 20 ਦੀ ਨਾਲੇ।
ਕੀ ਹੋ ਗਿਆ?
ਹੈ ਨਹੀਂ ਹੁਣ ਗਾਹਕ ਤਾਂ ਰਹੇ ਨਹੀਂ ਗਾ ਕਾਹਨੂੰ।
ਚਲ ਆ ਜਾ।
ਉਹਦਾ ਜਦੋਂ।